पिछले कुछ दिनों से पुडा में यूनियन के लीडर और मेंबर चुनने के लिए कार्यवाही एक व्हाट्सएप ग्रुप के द्वारा चल रही थी, जिसमें दावा किया जा रहा है कि 700 के करीब कर्मचारी और अधिकारी शामिल हैं और चुनाव प्रक्रिया को पारदर्शिता तरीके से करवाने के लिए चुनाव कमेटी का गठन किया गया था और आज वोटिंग भी की गई, जिसके चलते पुडा मुलाजिम संयुक्त दल का दावा है कि उनके ग्रुप ने यह चुनाव जीत लिया है और सुखदेव सिंह गिल को प्रधान और सिकंदर सिंह को जनरल सेक्रेटरी नियुक्त किया गया है। देखिए क्या है ये पूरा मामला और चुनाव जीतने का दावा करने वाले उम्मीदवारों का क्या कहना है। आपको बता दें कि जल्द ही हम आपको दूसरे पक्ष, जो कि एक दिन पहले प्रधान और जनरल सेक्रेटरी की नियुक्ति कर चुके हैं, उनका क्या कहना है इस मामले पर, जल्द ही उनका पक्ष भी दिखाएंगे।
ਮੈਮ, ਪਲੀਜ਼ ਆਪਣਾ ਇੱਕ ਨਾਮ ਦੱਸਿਓ ਤੇ ਅੱਜ ਜਿਹੜਾ ਚੋਣ ਪ੍ਰਕਿਰਿਆ ਕੀਤੀ ਗਈ ਹੈ, ਉਸ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਹਰਦੀਪ ਕੌਰ ਹੈ। ਬੀਇੰਗ ਐਕਸ ਸੈਕਸ਼ਨ ਆਫੀਸਰ ਮੈਂ ਪੁੱਡਾ ਦੇ ਵਿੱਚ ਕੰਮ ਕਰ ਰਹੀ ਹਾਂ। ਇਹ ਜਿਹੜੇ ਪੁੱਡਾ ਮੁਲਾਜ਼ਮਾਂ ਦੇ ਵਿੱਚ ਆਪਣੀ ਮੰਗਾਂ ਨੂੰ ਲੈ ਕੇ ਬੜੇ ਟਾਈਮ ਤੋਂ ਰੋਸ ਸੀਗਾ ਕਿ ਉਹਨਾਂ ਦੀ ਜਿਹੜੀ ਪ੍ਰੈਜ਼ੈਂਟ ਜਥੇਬੰਦੀ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਕੋਈ ਪਾਰਟਿਕੂਲਰ ਇੱਕ ਅੱਧੇ ਮੁੱਦੇ ਨੂੰ ਲੈ ਕੇ ਹੀ ਮਤਲਬ ਕਿ ਹਾਇਰ ਆਫੀਸਰਸ ਨੂੰ ਜਾਂ ਅਥਾਰਟੀਜ਼ ਨੂੰ ਮਿਲਿਆ ਜਾਂਦਾ, ਲੇਕਿਨ ਜਿਹੜੀ ਉਹਨਾਂ ਦੇ ਕਾਮਨ ਜਿਹੜੀਆਂ ਜੈਨੂਅਨ ਜਿਹੜੇ ਮੁੱਦੇ ਸੀ, ਜਿਹੜੇ ਅਥਾਰਟੀ ਦੇ ਲੈਵਲ ਤੇ ਹੀ ਸੋਲਵ ਹੋ ਸਕਦੇ ਸੀ, ਉਹਨਾਂ ਉੱਤੇ ਕੋਈ ਵਿਚਾਰ ਨਹੀਂ ਸੀ ਕਰ ਰਿਹਾ। ਇਹ ਜਿਹੜਾ ਰੋਸ ਸੀ ਕਰਮਚਾਰੀਆਂ ਦੇ ਵਿੱਚ ਬੜੇ ਹੀ ਟਾਈਮ ਤੋਂ ਸੀ। ਉਹ ਜਸਟ ਉਹਨਾਂ ਦੀ ਇੱਕ ਐਦਾਂ ਦਾ ਰੋਸ ਜਿਹੜਾ ਸਾਰਿਆਂ ਦੇ ਸਾਹਮਣੇ ਆਇਆ ਕਿ ਉਹ ਜਿਹੜੀ ਪੁਰਾਣੀ ਯੂਨੀਅਨ ਦੇ ਜਿਹੜੇ ਬੰਦਿਆਂ ਨੂੰ ਉਹ ਰੀਪਲੇਸ ਕਰਨਾ ਚਾਹੁੰਦੇ ਸੀ। ਜਸਟ ਉਹਨਾਂ ਦਾ ਇਹ ਸੀਗਾ ਕਿ ਉਹਨਾਂ ਦੀ ਮੰਗਾਂ ਤੇ ਧਿਆਨ ਦਿੱਤਾ ਜਾਵੇ, ਠੀਕ ਹੈ। ਇਹਦੇ ਰਿਗਾਰਡਿੰਗ ਅਸੀਂ ਇੱਕ ਓਪੀਨੀਅਨ ਪੋਲ ਕਰਾਇਆ ਸੀਗਾ, ਜਿਹਦੇ ਵਿੱਚ ਉਹਨਾਂ ਤੋਂ ਇਹ ਰਾਏ ਲਈ ਗਈ ਸੀ ਕਿ ਉਹ ਯੂਨੀਅਨ ਜੇਕਰ ਨਵੀਂ ਬਣਾਉਣਾ ਚਾਹੁੰਦੇ ਨੇ ਜਾਂ ਰੀਪਲੇਸ ਕਰਨਾ ਚਾਹੁੰਦੇ ਨੇ, ਕਿ ਇਹ ਚੋਣਾਂ ਕਰਵਾਈਆਂ ਜਾਣ ਜਾਂ ਸਰਬਸੰਮਤੀ ਕਰ ਲਈ ਜਾਵੇ। ਤਾਂ ਉਸ ਓਪੀਨੀਅਨ ਪੋਲ ਵਿੱਚ ਪੁੱਡਾ ਤੇ ਗਮਾਡਾ ਵਿੱਚ, ਸਿਰਫ ਜਿਹੜੇ ਪੁੱਡਾ ਗਮਾਡਾ ਵਿੱਚ ਕੰਮ ਕਰ ਰਹੇ ਸੀ ਜਿਹੜੇ ਮੁਲਾਜ਼ਮਾਂ ਵੱਲੋਂ, 255 ਮੁਲਾਜ਼ਮਾਂ ਵੱਲੋਂ ਜਿਹੜਾ ਸੀਗਾ ਪਾਰਟਿਸਿਪੇਟ ਕੀਤਾ ਗਿਆ, ਜਿਹਦੇ ਵਿੱਚ ਉੱਚ ਅਧਿਕਾਰੀ ਵੀ ਸਨ ਕਈ, ਜਿਹਦੇ ਵਿੱਚ 235 ਕਰਮਚਾਰੀਆਂ ਅਧਿਕਾਰੀਆਂ ਨੇ ਇਹ ਲਿਖ ਕੇ ਦੱਸਿਆ ਕਿ ਜਿਹੜੀ ਹੈਗੀ ਆ ਯੂਨੀਅਨ ਦੀ ਜਿਹੜੀ ਹੈਗੀ ਆ ਜਿਹੜੀ ਆਪਾਂ ਗਠਿਤ ਕਰਨਾ ਜੀ ਯੂਨੀਅਨ ਨੂੰ, ਉਹ ਅਸੀਂ ਚੋਣਾਂ ਰਾਹੀਂ ਕਰੀਏ, ਨਾ ਕਿ ਸਾਡੇ ਉੱਤੇ ਕੋਈ ਬਣਿਆ ਬਣਾਇਆ ਪ੍ਰਧਾਨ ਥੋਪਿਆ ਜਾਵੇ। ਜਿਵੇਂ ਕਿ 15 ਸਾਲਾਂ ਤੋਂ, ਮੇਰੀ 14 ਸਾਲ ਦੀ ਸਰਵਿਸ ਹੋ ਗਈ, ਅਸੀਂ ਇਹੀ ਦੇਖਦੇ ਆ ਰਹੇ ਹਾਂ ਕਿ ਸਾਡੇ ਉੱਤੇ ਪ੍ਰਧਾਨ ਥੋਪਿਆ ਜਾ ਰਿਹਾ ਹੈ। ਇਹ ਪਹਿਲੀ ਵਾਰ ਸੀ ਕਿ ਜਦੋਂ EMPLOYEES ਨੇ ਆਪਣਾ ਜਿਹੜਾ ਰੋਸ ਪ੍ਰਗਟ ਕੀਤਾ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਉਸ ਦੌਰਾਨ, ਉਸ ਤੋਂ ਬਾਅਦ ਫਿਰ ਅਸੀਂ ਨੋਮੀਨੇਸ਼ਨਸ ਲਏ। ਕੁਝ ਵਲੰਟਰੀ ਜਿਹੜੇ ਸਾਡੇ ਕਰਮਚਾਰੀ ਨੇ ਐਡਾ ਰਿਸਕ ਲੈ ਕੇ ਆਪਣੀ ਜੌਬ ਦਾ ਵੀ ਜਾਂ ਕਿੱਦਾਂ ਵੀ ਕਰਕੇ ਅੱਗੇ ਹੋ ਕੇ ਚੋਣ ਪ੍ਰਕਿਰਿਆ ਨੂੰ ਕਰਵਾਉਣ ਦੇ ਲਈ ਅੱਗੇ ਆਏ।
ਤਾਂ ਉਹ ਨੋਮੀਨੇਸ਼ਨਸ ਦੇ ਲਈ ਸੁਖਦੇਵ ਸਿੰਘ ਨੇ ਆਪਣਾ ਨੋਮੀਨੇਸ਼ਨ ਫਾਰਮ ਭਰਿਆ। ਇਹਨਾਂ ਦੇ ਵਿਰੁੱਧ ਹੋਰ ਵੀ ਸੀਗੇ ਕੈਂਡੀਡੇਟ, ਲੇਕਿਨ ਉਹਨਾਂ ਨੇ ਇਹਨਾਂ ਦੇ ਵਿਰੁੱਧ ਆਪਣਾ ਫਾਰਮ ਜਿਹੜਾ ਵਾਪਸ ਲੈਂਦੇ ਹੋਏ ਇਹਨਾਂ ਨੂੰ ਪ੍ਰਧਾਨ ਬਣਾਉਣ ਦੀ ਆਪਣੀ ਜਿਹੜੀ ਰਜ਼ਾਮੰਦੀ ਦਿੱਤੀ, ਠੀਕ ਹੈ। ਤੇ ਉਸ ਉਪਰੰਤ ਅਸੀਂ ਇਹ ਲਿਖਿਆ ਕਿ ਜੇਕਰ ਕੋਈ ਇਕਹਿਰੀ ਨਾਮਜ਼ਦਗੀ ਵੀ ਹੁੰਦੀ ਆ, ਉਹਦੇ ਅਸੀਂ ਜੇਕਰ ਉਹਨਾਂ ਦੇ ਵਿਰੁੱਧ ਚੋਣ ਨਹੀਂ ਲੜਨਾ ਚਾਹੁੰਦਾ ਤਾਂ ਅਸੀਂ ਉਹਨਾਂ ਨੂੰ ਜੇਤੂ ਘੋਸ਼ਿਤ ਕਰਕੇ ਯੂਨੀਅਨ ਦੀ ਗਠਨ ਜਿਹੜੀ ਗਠਿਤ ਕਰ ਲਵਾਂਗੇ। ਪਰ ਇਨ ਬਿਟਵੀਨ ਕੀ ਹੋਇਆ ਕਿ ਕੱਲ ਸਾਡੇ ਧਿਆਨ ਦੇ ਵਿੱਚ ਆਇਆ, ਜਦ ਕਿ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਸੀਗਾ ਕਿ ਕੋਈ ਇਸ ਤਰ੍ਹਾਂ ਦੀ ਕੋਈ ਮੀਟਿੰਗ ਹੋ ਰਹੀ ਹੈ ਪੁਰਾਣੀ ਜਾਂ ਮੌਜੂਦਾ ਜਥੇਬੰਦੀ ਦੀ, ਜਿਹਦੀ ਕੋਈ ਸਰਪ੍ਰਸਤ ਸਾਨੂੰ ਤਾਂ ਅੱਜ ਤੱਕ ਪਤਾ ਨਹੀਂ ਲੱਗਿਆ ਸੀ ਐਕਚੁਅਲ 'ਚ ਹੈ ਕੌਣ। ਉਹਨਾਂ ਵੱਲੋਂ ਇੱਕ ਆਪਣੇ ਲੈਵਲ ਤੇ ਇੱਕ ਪ੍ਰਧਾਨ ਬਣਾ ਕੇ ਤੇ ਇੱਕ ਯੂਨੀਅਨ ਗਠਿਤ ਕਰਕੇ ਮੁੱਖ ਪ੍ਰਸ਼ਾਸਕ ਜੀ ਨੂੰ ਮਿਲ ਕੇ ਇਹ ਲਿਖ ਕੇ ਦਿੱਤਾ ਗਿਆ ਕਿ ਅੱਗੇ ਤੋਂ ਸਾਰੇ ਪੁੱਡਾ ਮੁਲਾਜ਼ਮਾਂ ਦੀ ਅਗਵਾਈ ਉਹਨਾਂ ਵੱਲੋਂ ਕੀਤੀ ਜਾਏਗੀ, ਜਿਹਦੇ ਵਿੱਚ ਨਾ ਤਾਂ ਸਾਨੂੰ ਕੁਝ ਪਤਾ ਸੀ ਤੇ ਨਾ ਹੀ ਸਾਡੇ ਜਿਹੜੇ ਕਰਮਚਾਰੀ ਸੀ ਜਿਨ੍ਹਾਂ ਦੇ ਵਿੱਚ ਰੋਸ ਸੀ, ਨਾ ਹੀ ਉਹਨਾਂ ਦੀ ਉਹਦੇ ਵਿੱਚ ਕੋਈ ਰਜ਼ਾਮੰਦੀ ਸੀਗੀ। ਤੇ ਉਹਨਾਂ ਨੇ ਇਹ ਮੰਗ ਕੀਤੀ ਕਿ ਜਿਹੜਾ ਇੱਥੇ ਪ੍ਰਧਾਨ ਜੋ ਵੀ ਬਣਿਆ ਹੈ ABC, ਅਸੀਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੇ, ਵੀ ਉਹਦੇ ਵਿੱਚ ਤੇ ਜਿਹੜਾ ਸਾਨੂੰ ਪ੍ਰਾਪਤ ਨਾਮਜ਼ਦਗੀ ਫਾਰਮ ਆ ਉਹਦੇ ਵਿੱਚ ਇੱਕ ਚੋਣ ਮੁਕਾਬਲਾ ਕਰਵਾਇਆ ਜਾਵੇ। ਤੇ ਅਸੀਂ ਉਹਨਾਂ ਦੀ ਮੰਗ ਨੂੰ ਜਾਂ ਕਿਉਂਕਿ ਉਹਨਾਂ ਦਾ ਸਾਡੇ ਤੇ ਇੰਨਾ ਕੁ ਵਿਸ਼ਵਾਸ ਬਣ ਚੁੱਕਿਆ ਸੀ, ਉਹਨਾਂ ਨੂੰ ਇੱਕ ਉਮੀਦ ਜਾਪਦੀ ਸੀ ਵੀ ਸ਼ਾਇਦ ਹੁਣ ਕੁਝ ਹੋ ਸਕਦਾ, ਕਿਉਂਕਿ ਅਸੀਂ ਅਗਲੀ ਜਨਰੇਸ਼ਨ ਬਾਰੇ ਵੀ ਕੁਝ ਸੋਚ ਕੇ ਸਟੈਪ ਚੱਕੇ ਸੀਗੇ। ਤਾਂ ਕੀ ਹੋਇਆ ਕਿ ਜਦੋਂ ਹੀ ਉਹਨਾਂ ਦੇ ਕੰਸੈਂਟ ਜਾਂ ਕਹਿ ਲਓ ਕਿ ਉਹਨਾਂ ਦੇ ਕਹੇ ਤੇ ਅਸੀਂ ਇੱਕ ਆਪਣੇ ਲੈਵਲ ਤੇ ਚੋਣ ਪ੍ਰਕਿਰਿਆ
ਮੈਂ ਬਿਲਕੁਲ ਤੁਹਾਨੂੰ ਰੋਕਣਾ ਚਾਹਾਂਗੇ। ਸਿੱਧਾ ਸਵਾਲ ਹੈ ਤੁਹਾਡੇ ਤੋਂ ਕਿ ਜਦੋਂ ਜਿਹੜੀ ਅੱਜ VOTING ਹੋ ਰਹੀ ਸੀ, ਕਿਆ ਇਹ ਡੇਟ ਪਹਿਲਾਂ ਤੋਂ ਫਿਕਸ ਹੋਈ ਸੀ?
ਹਾਂਜੀ।
ਤੇ ਤੁਸੀਂ ਉਹਨਾਂ ਨੇ ਪਹਿਲਾਂ ਮਤਲਬ VOTING ਕਰਾ ਲਈ ਜਾਂ ਉਹ ਕਰਾ ਲਿਆ ਇਲੈਕਸ਼ਨ, ਉਹ ਕਰਾ ਲਿਆ, ਜੋ ਵੀ ਹੈ।
ਪਹਿਲਾਂ ਹੀ ਫਿਕਸ ਹੋਈ ਸੀ। ਨਹੀਂ, ਤੁਹਾਨੂੰ ਮੈਂ ਦੱਸਦੀ ਹਾਂ।
ਅੱਜ ਰਿਟਨ ਚ ਸੀਗਾ ਕਿ ਅੱਜ VOTING ਹੈ?
ਹਾਂਜੀ, ਅੱਜ ਇੱਕ ਅਸੀਂ 31 ਜਾਂ 1 ਤਰੀਕ ਨੂੰ ਸ਼ਾਇਦ, ਮੈਨੂੰ ਡੇਟ ਕਲੀਅਰਲੀ ਯਾਦ ਨਹੀਂ, ਇੱਕ WhatsApp group ਜਿਹੜਾ ਆਲਰੇਡੀ 700 ਮੈਂਬਰਸ ਦੇ ਵਿੱਚ ਚੱਲ ਰਿਹਾ ਸੀ, ਇੱਕ ਮਹੀਨੇ ਦੇ ਵਿੱਚ ਉਹਦੀ ਡਿਸਕਸ਼ਨ ਆਲਰੇਡੀ ਇਨ ਪ੍ਰੋਸੈਸ ਸੀਗੇ। ਸਾਰੇ ਆਪਣੇ ਆਪਣੇ ਡੈਮੋਕ੍ਰੈਟਿਕ ਤਰੀਕੇ ਨਾਲ ਜਿਹੜੇ ਹੈਗੇ ਸੀ ਆਪਣੇ ਵਿਚਾਰ ਸਾਰੇ ਹੀ ਦੇ ਰਹੇ ਸੀ, ਕੋਈ ਨੈਗੇਟਿਵ ਸੀ, ਕੋਈ ਪੋਜ਼ਿਟਿਵ, ਚਲੋ ਹਰੇਕ ਦਾ ਵਿਚਾਰ ਦੇਣ ਦਾ ਉਹਦਾ ਰਾਈਟ ਟੂ ਸਪੀਕ ਜਿਹੜਾ ਹੈਗਾ ਉਹਨਾਂ ਨੇ ਆਪਣਾ ਯੂਜ਼ ਕੀਤਾ। ਪਹਿਲਾਂ ਤਾਂ ਇਸ ਤੇ ਵੀ ਸਾਰੇ ਮੁਲਾਜ਼ਮਾਂ ਨੂੰ ਜਿਹੜੀ ਹੈਗੀ ਆਪਣੇ ਆਪ ਤੇ ਉਹ ਮੁਬਾਰਕਬਾਦ, ਮੁਬਾਰਕਬਾਦ ਹੈ। ਉਪਰੰਤ ਕੀ ਹੋਇਆ ਕਿ ਅਸੀਂ ਇੱਕ ਡੇਟ ਅਨਾਉਂਸ ਕੀਤੀ ਸੀ ਵੀ ਜੇਕਰ ਅੱਜ ਦੀ 5 ਵਜੇ ਤੱਕ ਵੀ ਪਾਰਟਿਕੂਲਰ ਉਹ ਤਰੀਕ ਨੂੰ ਕਿ 5 ਵਜੇ ਤੱਕ ਜੇਕਰ ਕੋਈ ਨੋਮੀਨੇਸ਼ਨਸ ਨਹੀਂ ਆਂਦੀ ਤਾਂ 3 ਤਰੀਕ ਨੂੰ ਇਹਨਾਂ ਨੂੰ ਜੇਤੂ ਘੋਸ਼ਿਤ ਕਰ ਦਿੱਤਾ ਜਾਵੇਗਾ ਜਿਨ੍ਹਾਂ ਦੀ ਸਿੰਗਲ ਨੋਮੀਨੇਸ਼ਨਸ ਆ। ਬਟ ਹਜੇ ਉਹ 3 ਤਰੀਕ ਆਈ ਹੀ ਨਹੀਂ, 2 ਤਰੀਕ ਨੂੰ ਇਹਨਾਂ ਨੇ ਆਪਣੀ ਇੱਕ ਯੂਨੀਅਨ ਬਣਾ ਲਈ, ਜਿਹਦੇ ਵਿੱਚ ਕਿਸੇ ਨੂੰ ਨਾ ਤਾਂ ਕੋਈ ਇਨਵੀਟੇਸ਼ਨ ਦਿੱਤਾ ਗਿਆ ਤੇ ਇੱਕ ਬੰਦੇ ਨੇ ਵੀ WhatsApp group ਵਿੱਚ ਵਧਾਈ ਦਿੱਤੀ ਹੋਵੇ ਤਾਂ ਉਹ ਦੱਸ ਦੇਵੇ, ਇੱਕ ਬੰਦੇ ਨੇ ਉਹਨਾਂ ਨੂੰ ਵਧਾਈ ਨਹੀਂ ਦਿੱਤੀ। ਤੇ ਤਕਰੀਬਨ ਤਕਰੀਬਨ ਇਹ ਜਿਹੜਾ ਰੋਸ ਸੀਗਾ, ਤੇ ਮੈਂ ਕੱਲ ਵੀ ਜਦੋਂ ਪੌੜੀਆਂ ਉਤਰੀ ਤਾਂ ਮੈਨੂੰ ਜਿਹੜੇ ਹਰ ਵਰਗ ਦੇ ਜਿਹੜੇ ਕਰਮਚਾਰੀ ਨੇ ਮੈਨੂੰ ਇਹ ਕਿਹਾ ਕਿ ਜੇਕਰ ਤੁਸੀਂ ਹੁਣ ਪਿੱਛੇ ਹਟ ਗਏ ਤਾਂ ਇਹਨਾਂ ਦੀ ਜਿਹੜੀ ਧੱਕਾਸ਼ਾਹੀ ਹਮੇਸ਼ਾ ਅੱਗੋਂ ਵੀ ਚੱਲਦੀ ਰਹੇਗੀ। ਤੇ ਜਦੋਂ ਮੈਂ ਸਵੇਰੇ ਆਫਿਸ ਆਈ, ਉਹਨਾਂ ਨੇ ਵੀ ਕਿਹਾ, ਜਾਣੀ ਕਿ ਮੇਰੇ ਕੋਲੇ ਆ ਕੇ ਜਾਣੀ ਕਿ ਬਹੁਤ ਸਾਰੇ EMPLOYEES ਨੇ ਕਿਹਾ ਕਿ ਜਿਹੜੀ ਇਹ VOTING ਜਿਹੜੀ ਹੈਗੀ ਆ ਇਹ ਕਰਵਾਓ, ਇਹਨੂੰ ਸਕਸੈਸਫੁਲ ਬਣਾਓ ਤੇ ਅਸੀਂ ਸਾਰੇ ਤੁਹਾਡੇ ਨਾਲ ਆ। ਤੇ ਉਹਨਾਂ ਦੇ ਧਿਆਨ 'ਚ ਰੱਖਦੇ ਹੋਏ, ਮਤਲਬ ਕਿ ਉਹਨਾਂ ਦੇ, ਕਿਉਂਕਿ ਅਸੀਂ ਉਹਨਾਂ ਦੀ ਉਮੀਦਾਂ ਨੂੰ ਤੇ ਪਾਣੀ ਨਹੀਂ ਸੀ ਫੇਰਨਾ ਚਾਹੁੰਦੇ, ਇੱਕ 11 ਵਜੇ ਪੋਲਿੰਗ ਸਟਾਰਟ ਕਰ ਦਿੱਤੀ ਗਈ, ਜਿਹਦੇ ਵਿੱਚ ਉਹਨਾਂ ਦੇ ਪਾਰਟਿਕੂਲਰ ਪ੍ਰਧਾਨ ਦਾ ਨਾਮ ਤੇ ਸ੍ਰੀ ਸੁਖਦੇਵ ਜੀ ਸਿੰਘ ਦੇ ਨਾਮ ਦਾ ਨਾਮ ਦੀ ਇੱਕ ਪਰਚੀਆਂ ਪਵਾ ਕੇ ਪੋਲ ਕਰਵਾਇਆ ਗਿਆ। ਇੱਕ ਘੰਟਾ ਪੋਲਿੰਗ ਨੂੰ ਹੋਇਆ ਨਹੀਂ ਸੀ ਕਿ ਉਹਨਾਂ ਨੇ ਬਦਤਮੀਜ਼ੀ, ਇੱਕ ਅਸੱਭਿਅਕ ਤਰੀਕੇ ਨਾਲ ਗਾਲੀ ਗਲੋਚ, ਜਿਹੜਾ ਕਿ ਮਤਲਬ ਕਿ ਇੱਕ ਜਿਹੜੀ ਆਪਾਂ ਕਹਿ ਸਕਦੇ ਹਾਂ ਮੰਦ ਭਾਸ਼ਾ ਯੂਜ਼ ਕਰਕੇ ਜਿਹੜਾ ਹੈਗਾ ਸੀ ਚੋਣ ਕਰਵਾ ਰਹੇ ਕਰਮਚਾਰੀ ਨਾਲ ਦੁਰਵਿਵਹਾਰ ਕੀਤਾ ਗਿਆ, ਤਾਂ ਚੋਣ ਸਾਨੂੰ ਰੋਕਣੀ ਪਈ। ਤਾਂ ਉਹ ਇੱਕ ਘੰਟੇ ਵਿੱਚ ਜਿੰਨਾ ਪੋਲ ਹੋਇਆ ਸੀ, ਉਹਦੇ ਚ 197 ਜਿਹੜੇ ਕਰਮਚਾਰੀ ਅਧਿਕਾਰੀਆਂ ਨੇ ਪਾਰਟਿਸਿਪੇਟ ਕੀਤਾ ਸੀ, ਜਿਸ ਚੋਂ 164 ਵੋਟਾਂ ਸ਼੍ਰੀ ਸੁਖਦੇਵ ਸਿੰਘ ਗਿੱਲ ਨੂੰ ਪਈਆਂ ਸੀ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਚੀਵਮੈਂਟ ਆ ਕਿ EMPLOYEES ਦਾ ਰੋਸ ਉਹਨਾਂ ਨਾਲ, ਸਾਨੂੰ ਨਹੀਂ ਪਤਾ ਕਿੰਨੇ ਮੈਂਬਰ ਸੀਗੇ, ਗਿਣਤੀ ਚੁਣਤੀ ਦੇ ਮੈਂਬਰ ਹੋਣੇ ਆ, ਪਰ ਇੱਕ ਘੰਟੇ ਦੇ ਵਿੱਚ 164 ਮੈਂਬਰ ਇਹਨਾਂ ਦੇ ਨਾਲ ਖੜੇ ਹੋ ਗਏ। ਤੇ ਜਿਨ੍ਹਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਬਦਤਮੀਜ਼ੀ ਕੀਤੀ ਹੈਗੀ ਹੈ ਜੋ ਕੁਝ ਵੀ, ਜੋ ਵੀ ਉਹਨਾਂ ਦਾ ਵਿਹਾਰ ਸੀਗਾ, ਤਾਂ ਉਹਨਾਂ ਨੇ ਆਪਣਾ ਜਿਹੜਾ ਚਿਹਰਾ ਸੀ ਉਹਨਾਂ ਸਾਰੇ ਜਿਹੜੇ EMPLOYEES ਨੂੰ ਆਪਣੇ ਲੈਵਲ ਤੇ ਹੀ ਆਪ ਹੀ ਦਿਖਾ ਦਿੱਤਾ। ਸਾਨੂੰ ਕੋਈ ਉਹ 'ਚ ਕੋਸ਼ਿਸ਼ ਕਰਨ ਦੀ ਜ਼ਰੂਰਤ ਹੀ ਨਹੀਂ ਪਈ ਹੈਗੀ।
ਮੈਮ, ਕਿਹੜੀ ਸੰਸਥਾ ਦੇ ਅੰਡਰ, ਕਿਹੜੇ ਬੈਂਡ, ਕੀ ਨਾਮ ਹੈਗਾ ਜੀ ਸੰਸਥਾ ਦੇ ਅੰਡਰ ਚੋਣ ਹੋਈ ਹੈ?
ਇਹ ਅਸੀਂ ਜਿਹੜੀ ਸੰਸਥਾ ਜੇਕਰ ਤਾਂ ਕਿਉਂਕਿ ਹੁਣ ਉਹਨਾਂ ਵੱਲੋਂ ਇੰਨੀ ਕੁ ਰਿਸੈਂਟਮੈਂਟ ਜਾਂ ਗਾਲੀ ਗਲੋਚ ਕੀਤਾ ਗਿਆ, ਅਸੀਂ ਉਹ ਜਿਹੜਾ ਨਾਮ ਜਿਹੜਾ ਹੈਗਾ ਸ਼ਾਇਦ ਉਹ ਨਾ ਰੱਖੀਏ। ਅਸੀਂ ਇੱਕ ਨਾਮ ਸੋਚਿਆ ਹੈ ਪੁੱਡਾ ਮੁਲਾਜ਼ਮ ਸੰਯੁਕਤ ਦਲ, ਜਿਹਦੇ ਵਿੱਚ ਹਰ ਕੈਡਰ ਦੇ ਜਿਹੜੇ ਹੈਗੇ ਮੁਲਾਜ਼ਮ ਹੋਣਗੇ। ਪੁੱਡਾ ਮੁਲਾਜ਼ਮ ਸੰਯੁਕਤ ਦਲ, ਮੈਂ ਰਿਪੀਟ ਕਰ ਰਹੀ ਹਾਂ, ਜਿਹਦੇ ਵਿੱਚ ਹਰ ਕੈਡਰ ਦੇ ਮੁਲਾਜ਼ਮ ਹੋਣਗੇ ਤੇ ਉਹਨਾਂ ਦੀਆਂ ਸਾਰਿਆਂ ਦੀ ਰਿਪਰੈਜ਼ੈਂਟੇਸ਼ਨ ਹਾਇਰ ਅਥਾਰਟੀਜ਼ ਅੱਗੇ ਰੱਖੀਆਂ ਜਾਣਗੀਆਂ।
ਮੈਮ, ਇੱਕ ਹੋਰ ਸਵਾਲ ਹੈ ਕਿ ਜਦੋਂ ਦੋਨੋਂ ਕੈਂਡੀਡੇਟ ਜਿਹੜੇ ਸੀਗੇ, ਜਿੱਦਾਂ ਤੁਸੀਂ ਕਹਿ ਰਹੇ ਹੋ ਇੱਕ ਦਿਨ ਪਹਿਲਾਂ ਇਲੈਕਸ਼ਨ ਉਹਨਾਂ ਨੇ ਆਪਣੇ ਆਪ ਨੂੰ ਡਿਕਲੇਅਰ ਕਰਤਾ ਤੇ ਦੂਜਿਆਂ ਦਾ ਤੁਸੀਂ ਅੱਜ ਡਿਕਲੇਅਰ ਕਰ ਰਹੇ ਹੋ, ਜਦੋਂ ਦੋਨੋਂ ਕੈਂਡੀਡੇਟ ਇਲੈਕਸ਼ਨ ਪ੍ਰੋਸੈਸ 'ਚ ਪਾਰਟਿਸਿਪੇਟ ਕਰ ਰਹੇ ਸੀਗੇ, ਅੱਜ ਜਿਹੜੀ VOTING ਹੋ ਰਹੀ ਸੀ, ਅਚਾਨਕ ਇਸ ਤਰ੍ਹਾਂ ਦਾ ਕੀ ਹੋਇਆ ਕਿ ਜਦ ਸੇਮ ਦੋਨੋਂ ਕੈਂਡੀਡੇਟ ਸੀਗੇ, ਲੜ ਰਹੇ ਸੀਗੇ, ਇਸ ਤਰ੍ਹਾਂ ਦਾ ਮਾਹੌਲ ਕਿਸ ਕਾਰਨ ਪੈਦਾ ਹੋਇਆ?
ਪਹਿਲਾਂ ਉਹਨਾਂ ਨੇ ਇਹ ਸਵਾਲ ਚੱਕਿਆ ਕਿ ਉਹਨਾਂ ਦੀ ਨੋਮੀਨੇਸ਼ਨਸ ਜਦੋਂ ਅਸੀਂ ਭਰ ਕੇ ਨਹੀਂ ਦਿੱਤੀ ਹੈਗੀ, ਤਾਂ ਉਹਨਾਂ ਦਾ ਜਿਹੜਾ ਹੈਗਾ ਇਲੈਕਸ਼ਨ ਉਹਨਾਂ ਦੇ ਨਾਮ ਤੇ ਕਿਉਂ ਕਰਵਾਈ ਜਾ ਰਹੀ ਹੈ? ਉਹਨਾਂ ਵੱਲੋਂ ਇਹ ਸੀ, ਉਹਨਾਂ ਵੱਲੋਂ ਇਹ ਸਿੱਧੇ ਤਰੀਕੇ ਨਾਲ, ਇੱਕ ਸੱਭਿਅਕ ਤਰੀਕੇ ਨਾਲ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਜਿਹੜੀ ਗੱਲ ਸਟਾਰਟ ਕੀਤੀ ਗਈ ਹੈ, ਸਾਰੇ ਜਿਹੜੇ ਕਾਗਜ਼ ਪੱਤਰ, ਵੋਟਾਂ ਸਾਰੀਆਂ ਇੱਧਰ ਉੱਧਰ ਥੱਲੇ ਸੁੱਟ ਕੇ ਗਾਲੀ ਗਲੋਚ ਨਾਲ ਗੱਲ ਕੀਤੀ ਗਈ ਹੈ। ਜੇਕਰ ਤਰੀਕੇ ਨਾਲ ਗੱਲ ਕੀਤੀ ਜਾਂਦੀ ਤਾਂ ਅਸੀਂ ਉਸਦਾ ਜਵਾਬ ਵੀ ਉਸ ਨੂੰ ਸੱਭਿਅਕ ਤਰੀਕੇ ਨਾਲ, ਵਧੀਆ ਤਰੀਕੇ ਨਾਲ ਉਹਨੂੰ ਦਿੰਦੇ। ਉਹਨਾਂ ਨੇ ਗਾਲੀ ਗਲੋਚ ਕੀਤਾ ਤੇ ਉਹਨਾਂ ਦੇ ਇਹ ਸੀਗਾ, ਉਹਨਾਂ ਦੀ ਇਹ ਪ੍ਰੋਬਲਮ ਸੀ ਕਿ ਉਹਨਾਂ ਦਾ ਨੋਮੀਨੇਸ਼ਨਸ ਕਿਸ ਨੇ ਭਰਿਆ। ਅਸੀਂ ਸਿਰਫ ਨੋਮੀਨੇਸ਼ਨ ਉਹਨਾਂ ਦੇ ਭਰਨ ਤੇ ਨਹੀਂ, ਉਹਨਾਂ ਦਾ ਆਪਣੇ ਪੱਧਰ ਤੇ ਪ੍ਰਧਾਨ ਚੁਣਨ ਤੇ EMPLOYEES ਦੇ ਰੋਸ ਦੇ ਮੱਦੇਨਜ਼ਰ ਇਲੈਕਸ਼ਨ ਕਰਾਈ ਸੀ। ਸਾਡਾ ਕੋਈ ਪਰਸਨਲ ਵਿਊ ਹੈ ਨਹੀਂ ਸੀ ਇਹਦੇ ਵਿੱਚ, ਕੋਈ ਵੀ ਬਣਦਾ ਹੀ ਨਹੀਂ।
ਕੋਈ ਇਲੈਕਸ਼ਨ ਕਮਿਸ਼ਨ ਨੇ ਅਪਾਇੰਟ ਕੀਤਾ ਸੀ ਜਾਂ ਤੁਸੀਂ ਇਸ
ਇਲੈਕਸ਼ਨ ਕਮਿਸ਼ਨ ਜਿਹੜੀ WhatsApp group ਤੇ ਕੁਝ ਵਲੰਟਰੀ ਜਿਹੜੇ ਹੈਗੇ ਸੀ ਕਰਮਚਾਰੀਆਂ ਨੇ ਇੱਕ ਇਲੈਕਸ਼ਨ ਕਮਿਸ਼ਨ ਬਣਾਇਆ ਸੀ, ਜਿਨ੍ਹਾਂ ਨੂੰ ਕਿ ਇਹਨਾਂ ਨੇ ਕਦੇ ਵੀ ਨਹੀਂ ਸੀ ਮੰਨਿਆ। ਠੀਕ ਹੈ, ਜਿਹੜੇ ਅਸੀਂ ਤੁਹਾਨੂੰ ਗੱਲ ਕਰ ਰਹੇ, ਜਿਨ੍ਹਾਂ ਨੇ ਇੱਕ ਜਿਹੜੀ ਕੱਲ ਟੀਮ ਬਣਾਈ ਸੀ, ਆਪੋਜ਼ਿਟ ਕਹਿ ਸਕਦੇ ਹਾਂ ਜਾਂ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਨੇ ਕਹਿ ਸਕਦੇ ਹਾਂ, ਲੇਕਿਨ ਉਹਨਾਂ ਦੇ ਪ੍ਰਧਾਨ ਸ਼੍ਰੀ ਰਾਜਾ ਬਰੋਲ ਜੀ ਸਨ, ਜੋ ਕਿ ਬੜੇ ਸੁਚੱਜੇ ਢੰਗ ਨਾਲ ਇੱਕ ਲੋਕਤੰਤਰਿਕ ਵਿਧੀ ਦੇ ਨਾਲ ਸਾਰਾ ਕੰਮ ਬੜੇ ਸਹਿਜ ਤੇ ਸਰਲ ਤਰੀਕੇ ਨਾਲ ਸਮਝਾ ਕੇ ਸਾਰੇ ਕਨਸੈਪਟ ਇਹ ਪ੍ਰੋਸੈਸ ਚਲਾ ਰਹੇ ਸੀਗੇ। ਤੇ ਉਹਨਾਂ ਦੇ ਵਿੱਚ ਅਸੀਂ ਵੀ ਵਲੰਟਰੀ ਜਾਂ ਹੋਰ ਜਿਹੜੇ ਕਰਮਚਾਰੀ ਉਹਦਾ ਹਿੱਸਾ ਬਣੇ ਸੀਗੇ, ਤੇ ਉਹ ਆਪਣੀ ਉਹਨਾਂ ਨੂੰ ਕਹਿ ਲਓ ਕਿ ਵੀ ਉਹਨਾਂ ਦੇ ਅੱਗੇ ਬਹੁਤ ਮੁਸ਼ਕਲਾਂ ਵੀ ਆਈਆਂ ਇਸ ਪ੍ਰੋਸੈਸ ਨੂੰ ਅੱਗੇ ਕਰਨ 'ਚ, ਕਿਉਂਕਿ ਇੱਕ ਛੋਟਾ ਪ੍ਰੋਸੈਸ ਤਾਂ ਹੈ ਨਹੀਂ। ਤੁਸੀਂ 700 ਬੰਦੇ ਦੇ ਵਿੱਚ ਆਪਣੇ ਵਿਚਾਰ ਰੱਖ ਰਹੇ ਹੋ ਤੇ ਤੁਹਾਨੂੰ ਉਸ ਚੀਜ਼ ਦਾ ਜਿਹੜੇ ਨੈਗੇਟਿਵ ਫੈਕਟਰ ਉਹਨਾਂ ਚੀਜ਼ ਦਾ ਸਾਹਮਣਾ ਵੀ ਕਰਨਾ ਪਿਆ, ਉਸ ਚੀਜ਼ ਦਾ ਸਾਹਮਣਾ ਕਰਨਾ ਪਿਆ।
ਇੱਕ ਹੋਰ ਤੁਸੀਂ ਦੱਸੋ ਕਿ ਹੁਣ ਜਿਹੜੇ ਮੁਲਾਜ਼ਮ ਨੇ, ਤੁਸੀਂ ਤਾਂ ਚਲੋ ਐਗਜ਼ੀਕਿਊਟਿਵ ਬਾਡੀ 'ਚ ਬਾਕੀ ਲੋਕ ਹੋ, ਕਿਉਂਕਿ ਇੱਥੇ ਪ੍ਰਧਾਨ, ਜਨਰਲ ਸੈਕਟਰੀ, ਤੁਸੀਂ ਹੋਰ ਅਹੁਦਿਆਂ ਦੀ ਚੋਣ ਕਰ ਚੁੱਕੇ ਹੋ, ਉਹਨਾਂ ਨੇ ਵੀ ਆਪਣੀ ਚੋਣ ਕਰ ਚੁੱਕੇ ਨੇ।
ਹਾਂਜੀ। ਹਾਂਜੀ।
ਸਵਾਲ ਹੈ, ਜਿਹੜੇ ਇੱਥੇ EMPLOYEE ਨੇ, ਹੁਣ ਕਿਹਨੂੰ ਪ੍ਰਧਾਨ ਮੰਨਣਗੇ?
EMPLOYEES ਤੁਸੀਂ ਦੇਖੋ, ਮੈਜੋਰਟੀ ਆਫ EMPLOYEES Sukhdev Singh ji ਨਾਲ ਆ।
ਤੁਸੀਂ ਕਿਹਨੂੰ ਮੰਨਦੇ ਹੋ?
ਇੱਕ ਘੰਟੇ ਵਿੱਚ 164 ਜਿਹੜੇ ਬੰਦੇ ਇਹਨਾਂ ਦੇ ਨਾਲ ਖੜੇ ਹੋ ਗਏ ਇਹਨਾਂ ਦੇ।
ਤੇ ਕੀ ਤੁਹਾਡੇ ਵੱਲੋਂ ਕੋਈ ਇਤਰਾਜ਼ ਦਾਇਰ ਕੀਤਾ ਜਾਏਗਾ? ਕਿਉਂਕਿ ਜਦ ਇੱਕ ਇੱਕ ਹੀ ਸੰਸਥਾ 'ਚ ਦੋ ਦੋ ਪ੍ਰਧਾਨ ਹੋਣਗੇ, ਪ੍ਰੋਬਲਮ ਕ੍ਰੀਏਟ ਹੋਏਗੀ, ਇਹਦੇ ਲਈ ਤੁਹਾਡੇ ਵੱਲੋਂ ਕੋਈ ਲੀਗਲ ਕਾਰਵਾਈ ਕੀਤੀ ਜਾਏਗੀ ਜਾਂ ਕੁਝ ਇੱਦਾਂ ਕੀਤਾ ਜਾਏਗਾ?
ਲੀਗਲ ਕਾਰਵਾਈ ਜਿਵੇਂ ਜਿਵੇਂ ਯੂਨੀਅਨ ਦੇ ਜਿਹੜੇ ਮੈਂਬਰ ਡਿਸਾਈਡ ਕਰਨੇ, ਉਸ ਤਰੀਕੇ ਨਾਲ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਬਾਰੇ ਦੱਸ ਦਿੱਤਾ ਜਾਊਗਾ।
ਜਿਹੜੀ ਵੋਟਾਂ ਨਾਲ ਹੁੰਦੇ ਆ ਜੀ, ਉਹ ਲੀਗਲ ਹੁੰਦੀ ਹੈ ਜੀ, ਉਹ ਲੀਗਲ ਮੰਨੀ ਜਾਂਦੀ ਹੈ।
ਉਹ ਲੀਗਲੀ ਹੁੰਦੀ ਹੈ।
ਤੁਸੀਂ ਇਹ ਚੈਲੰਜ ਕਰਦੇ ਹੋ ਕਿ ਮਤਲਬ ਤੁਹਾਡਾ ਆਪਣਾ ਪ੍ਰਧਾਨ ਜਿਹੜਾ ਹੈ ਇਹ ਲੀਗਲ ਹੈ, ਇਹਨੂੰ ਲੀਗਲ ਮੰਨਦੇ ਹੋ?
ਹਾਂ, ਜਿਹੜੀ ਵੋਟਾਂ ਨਾਲ ਲੀਗਲ ਹੁੰਦੀ ਹੈ ਜੀ। ਵੋਟ ਦਾ ਅਧਿਕਾਰ ਹਰ ਇੱਕ ਬੰਦੇ ਨੂੰ ਹੈ ਜੀ, ਹਰ ਇੱਕ ਇਨਸਾਨ ਨੂੰ ਵੋਟ ਦਾ ਅਧਿਕਾਰ ਹੈ।
ਸਰ, 30 ਕੁ ਜਾਣਿਆਂ ਨੇ ਆਪਣੇ ਆਪ ਹੀ ਪ੍ਰਧਾਨ ਕੋਈ ਨੋਮੀਨੇਟ ਕਰ ਲਿਆ ਸੀ ਕੱਲ੍ਹ ਦੀ ਤਰੀਕ ਦੇ ਵਿੱਚ 2/1/2025 ਨੂੰ, ਜਦੋਂ ਕਿ 3 ਤਰੀਕ ਆਪਾਂ ਦਿੱਤੀ ਹੋਈ ਸੀਗੀ। ਜੇ ਉਹਨਾਂ ਨੇ ਪ੍ਰਧਾਨ ਬਣਨਾ ਸੀ, ਉਹ ਨੋਮੀਨੇਸ਼ਨ ਫਾਰਮ ਵੀ ਭਰ ਸਕਦੇ ਸੀਗੇ, ਪਰ ਉਹਨਾਂ ਵੱਲੋਂ ਕੋਈ ਭਰਿਆ ਨਹੀਂ ਗਿਆ ਹੈਗਾ।
ਠੀਕ।
ਮੈਂ ਸਾਰੇ ਪੁੱਡਾ ਐਂਡ ਗਮਾਡਾ ਦੇ, ਬਾਕੀ ਅਥਾਰਟੀਆਂ ਦੇ ਸਾਰੇ ਹੀ ਅਹੁਦੇਦਾਰਾਂ, ਮੈਂਬਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਕੀਤਾ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਪੁੱਡਾ, ਗਮਾਡਾ ਤੇ ਬਾਕੀ ਅਥਾਰਟੀਆਂ ਦੇ ਜੋ ਵੀ ਮੰਗਾਂ ਨੇ ਮੁਲਾਜ਼ਮਾਂ ਦੀਆਂ, ਕੱਲੀ ਕੱਲੀ ਮੰਗ ਬੜੇ ਜ਼ੋਰ ਸ਼ੋਰ ਨਾਲ ਹੀ ਉਠਾਵਾਂਗੇ ਤੇ ਪੂਰੀਆਂ ਵੀ ਕਰਾਵਾਂਗੇ।
ਕੀ ਸਰ, ਕੀ ਮੁੱਖ ਮੰਗਾਂ, ਕੀ ਤੁਹਾਨੂੰ ਇੱਥੇ ਕੀ ਪ੍ਰੋਬਲਮਸ ਆਉਂਦੀਆਂ ਪੁੱਡਾ ਦੇ ਵਿੱਚ ਤੁਹਾਨੂੰ?
ਮੁੱਖ ਮੰਗਾਂ ਸਾਡੀ ਜਿੱਦਾਂ ਸਾਨੂੰ ਪਹਿਲਾਂ HR ਜਿਹੜਾ ਸਾਨੂੰ ਮਿਲਦਾ ਸੀਗਾ 20%, ਇਹਨਾਂ ਨੇ 25% ਮਿਲਦਾ ਸੀ, ਇਹਨਾਂ ਨੇ ਕੱਟ ਕੇ ਸਾਨੂੰ ਸਰਕਾਰ ਪੱਧਰ ਤੇ 16% ਕਰਤਾ। ਇੱਕ ਸਾਡੀ ਉਹ ਮੰਗ ਹੈ ਮੇਨ, ਇੱਕ ਸਾਡੀ ਪੈਨਸ਼ਨ ਨਹੀਂ ਹੈਗੀ ਸਾਡੇ ਮਹਿਕਮੇ 'ਚ, ਇੱਕ ਸਾਡੀ ਮੰਗ ਉਹ ਹੈ, ਮੇਨ ਮੰਗਾਂ ਸਾਡੀਆਂ ਜਿਹੜੀਆਂ ਇਹ ਨੇ। ਬਾਕੀ ਜਿਹੜਾ ਹੋਰ ਵੀ ਕਈ ਮਕਾਨ ਨਹੀਂ ਸਾਡੇ ਮੁਲਾਜ਼ਮਾਂ ਕੋਲ ਹੈਗੇ, ਉਹ ਵੀ ਆਪਾਂ ਉਠਾਵਾਂਗੇ। ਰਿਟਾਇਰੀ ਬੰਦਿਆਂ ਨੂੰ ਆਪਣਾ ਭੱਤਾ ਨਹੀਂ, ਆਪਣਾ ਜਿਹੜਾ ਮੈਡੀਕਲ ਭੱਤਾ ਨਹੀਂ ਮਿਲ ਰਿਹਾ, ਉਹ ਦਵਾਉਣ ਵਾਸਤੇ ਆਪਾਂ ਕਾਰਵਾਈ ਕਰਾਂਗੇ। ਹੋਰ ਵੀ ਜਿਹੜੀਆਂ ਜੈਨੂਅਨ ਮੰਗਾਂ ਨੇ, ਅਸੀਂ ਉਹਨਾਂ ਵਾਸਤੇ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਮੁੱਦੇ ਉਠਾਵਾਂਗੇ ਔਰ ਸੰਸਥਾਵਾਂ ਪੂਰੀ ਲੜਾਈ।
ਬਿਲਕੁਲ। ਸੁਖਦੇਵ ਸਿੰਘ ਜੀ, ਤੁਹਾਨੂੰ ਮਤਲਬ ਪ੍ਰਧਾਨ ਬਣਾਇਆ ਗਿਆ, ਇੱਕ ਤਾਂ ਤੁਸੀਂ ਆਪਣੇ ਜਿਹੜਾ ਫਰੰਟ ਜਾਂ ਜੋ ਵੀ ਬਣਾਇਆ, ਉਹਦਾ ਇੱਕ ਨਾਂ ਡਿਕਲੇਅਰ ਕਰ ਦਿਓ, ਤੁਹਾਡੇ ਫਰੰਟ ਦਾ ਕੀ ਨਾਂ ਹੈ ਤੇ ਜਨਰਲ ਸੈਕਟਰੀ ਤੁਸੀਂ ਕਿਹਨੂੰ ਲਾਇਆ ਹੋਇਆ, ਤੇ ਦੋ ਚਾਰ ਅਹੁਦਿਆਂ ਦੇ ਨਾਂ ਦੱਸ ਦਿਓ, ਤੁਹਾਡੀ ਬੋਡੀ ਕੰਪਲੀਟ ਹੈ।
ਸਾਡੇ ਫਰੰਟ ਦਾ ਨਾਮ ਹੈਗਾ ਪੁੱਡਾ ਮੁਲਾਜ਼ਮ ਸੰਯੁਕਤ ਦਲ। ਮੇਰੇ ਨਾਲ ਜਨਰਲ ਸੈਕਟਰੀ ਨੇ ਆਪਣਾ ਸਿਕੰਦਰ ਸਿੰਘ ਜੀ, ਕਾਨੂੰਨੀ ਸਲਾਹਕਾਰ ਨੇ ਸਰਦਾਰ ਸਿਕੰਦਰ ਸਿੰਘ ਜੀ, ਸਰਪ੍ਰਸਤ ਨੇ ਜੋਗਿੰਦਰਪਾਲ ਸਿੰਘ ਜੀ, ਵਾਈਸ ਪ੍ਰਧਾਨ ਨੇ ਹੰਸਰਾਜ ਜੀ, ਇੱਕ ਵਾਈਸ ਪ੍ਰਧਾਨ ਨੇ ਆਪਣਾ ਹਰਮਨਦੀਪ ਸਿੰਘ ਖਹਿਰਾ ਜੀ ਯਹੀ, ਤੇ ਹੋਰ ਮੈਂਬਰ ਨੇ ਸਾਡੇ ਬਾਕੀ 35-40 ਮੈਂਬਰ ਹੋਰ ਮੈਂਬਰ ਮੈਂ ਹਰਦੀਪ ਕੌਰ ਮੈਡਮ ਜੀ ਇੱਕ, ਤੇ ਕੈਸ਼ੀਅਰ ਨੇ ਚਰਨਜੀਤ ਸਿੰਘ ਜੀ।
ਤੇ ਤੁਸੀਂ ਆਪਣੀ ਪ੍ਰਧਾਨਗੀ ਨੂੰ ਮਤਲਬ ਚੈਲੰਜ ਕਰਦੇ ਹੋ ਕਿ ਜੋ ਕੁਝ ਹੋਇਆ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀਤੀ ਗਈ ਹੈ?
ਬਿਲਕੁਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਲੋਕਤੰਤਰ ਲੋਕਾਂ ਦੇ ਸਾਹਮਣੇ ਹੋਇਆ ਸਾਰਾ। ਤੁਸੀਂ ਵੀ ਵੇਖ ਹੀ ਲਿਆ, ਤੁਹਾਡੇ ਸਾਹਮਣੇ ਜੋ ਵੀ ਗਿਣਤੀ ਮਿਣਤੀ ਤੁਹਾਡੇ ਸਾਹਮਣੇ ਹੀ।
ਤੇ ਮੁਲਾਜ਼ਮਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਕਿਸੇ ਕਾਰਨ ਨਹੀਂ ਜੀ?
ਬਸ ਮੁਲਾਜ਼ਮਾਂ ਨੂੰ ਮੈਂ ਇਹ ਕਹਾਂਗਾ ਵੀ ਆਪਣਾ ਜਿਹੜੇ ਆਪਣੇ ਤੁਹਾਡੀ ਡਿਊਟੀਆਂ ਨੇ, ਆਪਾਂ ਉਹਨੂੰ ਤਨਦੇਹੀ ਨਾਲ ਨਿਭਾਈਏ। ਜਿਹੜੀ ਸਰਕਾਰੀ ਡਿਊਟੀਆਂ ਨੇ ਸਾਡੀਆਂ, ਆਪਾਂ ਉਹ ਵੀ ਉਹਨਾਂ ਪੂਰੀਆਂ ਆਪਣੀ ਤਨਦੇਹੀ ਨਾਲ ਨਿਭਾਈਏ, ਜਾਂ ਜੋ ਸਾਡਾ ਮਹਿਕਮਾ ਉਹ ਚੜ੍ਹਦੀ ਕਲਾ ਚ ਰਹੇ। ਤੇ ਜਿਹੜੀਆਂ ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਉਹ ਸਾਡੇ ਤੇ ਆ, ਉਹ ਯੂਨੀਅਨ ਤੁਸੀਂ ਬਣਾਈ ਹੈ, ਉਹ ਸਾਡੇ ਤੇ ਵਿਸ਼ਵਾਸ ਰੱਖੋ, ਅਸੀਂ ਪੂਰਾ ਜ਼ੋਰ ਲਾਵਾਂਗੇ ਤੁਹਾਡੀਆਂ ਮੰਗਾਂ ਬਣਾਉਣ ਤੇ, ਪਰ ਤੁਸੀਂ ਆਪਣਾ ਕੰਮ ਪੂਰਾ ਤਨਦੇਹੀ ਨਾਲ ਕਰੋ।